ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਜਿਹੜੀਆਂ ਘੋੜੀਆਂ ਹੀਟ ਨਹੀਂ ਕੱਢਦੀਆਂ। ਕੁਝ ਵੀ ਕਰ ਲਓ ਤੁਸੀਂ, ਘੋੜੀਆਂ ਹੀਟ ਨਹੀਂ ਕੱਢਦੀਆਂ, ਜਿਹਨੂੰ ਆਪਾਂ ਐਨਟਰਸ ਬੋਲਦੇ ਆ। ਐਨਟਰਸ ਦੀ ਕੰਡੀਸ਼ਨ ਦੇ ਵਿੱਚ ਚਲੀ ਜਾਂਦੀ ਆ। ਉਹਦੇ ਪਿੱਛੇ ਕਿਹੜੇ-ਕਿਹੜੇ ਕਾਰਨ ਰਹਿੰਦੇ ਨੇ ਤੇ ਇਸ ਵਾਰ ਘੋੜੀਆਂ ਨੇ ਹੀਟ ਕਿਉਂ ਨਹੀਂ ਕੱਢੀ? ਆਹ ਮੌਸਮ ਦੇ ਵਿੱਚ ਜਿਹੜਾ ਅਕਤੂਬਰ ਦਾ ਮਹੀਨਾ ਹੁੰਦਾ, ਬਹੁਤ ਘੱਟ ਘੋੜੀਆਂ ਨੇ, ਲਗਭਗ 50% ਘੋੜੀਆਂ ਨੇ ਹੀਟ ਚੱਜ ਨਾਲ ਨਹੀਂ ਬਣਾਈ। ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ ਤੇ ਨਾਲ ਹੀ ਇੱਕ ਮਾਫੀ ਚਾਹੁੰਦੇ ਹਾਂ, ਬਹੁਤ ਲੰਬਾ ਅਰਸੇ ਤੋਂ ਰੈਗੂਲਰ ਨਹੀਂ ਹੋ ਪਾ ਰਿਹਾ। ਉਹਦੇ ਪਿੱਛੇ ਬਹੁਤ ਸਾਰੇ ਕਾਰਨ, ਇੱਕ ਤਾਂ ਮਕਾਨ ਦਾ ਕੰਮ ਚੱਲਦਾ ਸੀ, ਹੋਰ ਕਈ ਕਾਰਨ ਨੇ। ਠੀਕ ਹੈ, ਮੈਂ ਟਰਾਈ ਕਰੂੰਗਾ ਹੁਣ ਇਸ ਤੋਂ ਬਾਅਦ ਆਪਾਂ ਪੇਜ ਤੇ ਰੈਗੂਲਰ ਰਹੀਏ, ਤੁਹਾਡੇ ਨਾਲ ਜਿਹੜਾ ਰਾਬਤਾ ਉਹ ਬਣਿਆ ਰਹੇ। ਐਨਟਰਸ ਦੇ ਵਿੱਚ ਭਰਾਵੋ ਸਭ ਤੋਂ ਪਹਿਲੀ ਜਿਹੜੀ ਪ੍ਰੋਬਲਮ ਆ ਘੋੜੀਆਂ ਦੇ ਵਿੱਚ, ਉਹ ਹੈਗੀ ਆ ਸੀਜ਼ਨ ਦੀ। ਘੋੜੀਆਂ ਦਾ ਸੈਕਸ ਸੀਜ਼ਨਲ ਹੁੰਦਾ। ਸੀਜ਼ਨਲ ਤੋਂ ਭਾਵ ਕੀ ਆ? ਅਕਤੂਬਰ ਦਾ ਮਹੀਨਾ ਤੇ ਨਵੰਬਰ ਦਾ ਮਹੀਨਾ, 2 ਮਹੀਨੇ ਇਹ। ਉਦੋਂ ਬਾਅਦ ਫਰਵਰੀ ਲਾਸਟ, ਮਾਰਚ ਤੇ ਅਪ੍ਰੈਲ, ਇੰਨਾ ਹੀ ਟਾਈਮ ਹੁੰਦਾ ਜਿਹਦੇ ਵਿੱਚ ਘੋੜੀਆਂ ਬਿਲਕੁਲ ਪ੍ਰੋਪਰ ਫੋਲੀਕਲ ਤਿਆਰ ਕਰਦੀਆਂ ਨੇ। ਤੇ ਇਹਦੇ ਪਿੱਛੇ ਦਾ ਕਾਰਨ ਕੀ ਹੈ? ਇੱਕ ਤਾਂ ਇਹਨਾਂ ਦਾ ਜਿਹੜਾ ਗੈਸਟੇਸ਼ਨ ਪੀਰੀਅਡ ਆ, ਭਾਵ ਕੀ ਹੈ, ਜਿਹੜਾ ਸੂਆ ਹੁੰਦਾ ਉਹ ਐਨੂਅਲ ਹੁੰਦਾ। ਇਸ ਕਰਕੇ ਇਹੀ ਥੋੜ੍ਹਾ ਸਮਾਂ ਜਿਹਦੇ ਵਿੱਚ ਘੋੜੀਆਂ ਨੂੰ ਹੀਟ ਸਾਈਕਲ ਪ੍ਰੋਪਰ ਆਉਂਦੇ ਨੇ ਤੇ ਪ੍ਰੋਪਰ ਫੋਲੀਕਲ ਤਿਆਰ ਕਰਦੀਆਂ ਨੇ। ਅਦਰਵਾਈਜ਼ ਕੀ ਆ, ਘੋੜੀਆਂ ਹੀਟ 'ਚ ਸ਼ੋਅ ਕਰਦੀਆਂ ਨੇ, ਕਈ ਵਾਰ ਫੋਲੀਕਲ ਛੋਟੇ ਬਣਦੇ ਆ ਤੇ ਕਈ ਵਾਰ ਕੀ ਆ, ਮਿਸਕੈਰੇਜ ਹੋਣ ਦਾ ਵੀ ਖਤਰਾ ਰਹਿੰਦਾ। ਤੇ ਇਹੀ ਮੇਨ ਕਾਰਨ ਆ। ਦੂਸਰਾ ਕਾਰਨ ਕੀ ਆ ਜਾਂਦਾ? ਪਹਿਲਾ ਕਾਰਨ ਤਾਂ ਸੀਜ਼ਨ ਹੋ ਗਿਆ, ਦੂਸਰਾ ਕਾਰਨ ਆ ਜਾਂਦਾ ਜਿਹੜਾ ਘੋੜੀਆਂ ਦੇ ਵਿੱਚ ਮਿਨਰਲ ਡੈਫੀਸ਼ੈਂਸੀ ਆਉਂਦੀ ਆ। ਮਿਨਰਲ ਡੈਫੀਸ਼ੈਂਸੀ ਤੋਂ ਭਾਵ ਕੀ ਆ? ਜਿਹੜੇ ਤੱਤ ਨੇ ਸਰੀਰ ਦੇ ਵਿੱਚ ਜਿਨ੍ਹਾਂ ਨਾਲ ਸਰੀਰ ਬਣਿਆ ਹੋਇਆ, ਜਦੋਂ ਉਹ ਤੱਤਾਂ ਦੀ ਘਾਟ ਆ ਜਾਂਦੀ, ਜਿਹਦੇ ਵਿੱਚ copper, zinc, cobalt, phosphorus, calcium ਤੇ ਵਿਟਾਮਿਨ, ਇਹ ਸਾਰੇ ਜਿਹੜੇ ਤੱਤ ਨੇ, ਜਦੋਂ ਇਹਨਾਂ ਦੀ ਘਾਟ ਆ ਜਾਂਦੀ ਆ, ਭਾਵ ਵੀਕਨੈਸ ਹੁੰਦੀ ਆ, ਉਦੋਂ ਵੀ ਘੋੜੀਆਂ ਹੀਟ ਦੇ ਵਿੱਚ ਨਹੀਂ ਆਉਂਦੀਆਂ। ਤੇ ਇਹਦੇ ਵਿੱਚ ਕੋਈ ਸਰੀਰ ਦਾ ਵੱਡਾ ਭਾਰਾ ਹੋਣਾ ਕੋਈ ਜ਼ਰੂਰੀ ਨਹੀਂ ਵੀ ਬਹੁਤ ਭਾਰੀ ਹੋ ਗਿਆ। ਉਹ ਜਿਹੜੇ ਫੈਟੀ ਹੋ ਜਾਂਦੇ ਆ, ਉਹਨਾਂ ਦੇ ਵਿੱਚ ਵੀ ਇਹ ਚੀਜ਼ਾਂ ਦੀ ਕਮੀ ਆਉਂਦੀ ਆ। ਉਸ ਤੋਂ ਬਾਅਦ ਤੀਜਾ ਕਾਰਨ ਆ ਜਾਂਦਾ, ਸਪੋਜ਼ ਕਰੋ ਤੁਸੀਂ ਸੀਜ਼ਨ ਦੇ ਵਿੱਚ ਘੋੜੀ ਮੇਟ ਕਰਾ ਲਈ, ਘੋੜੀ ਪ੍ਰੈਗਨੈਂਟ ਹੋ ਗਈ, ਕਿਸੇ ਕਾਰਨ ਬਸ, ਕੋਈ ਵੀ ਕਾਰਨ ਹੋਇਆ, ਕੋਈ ਵੀ ਮਿਸਹੈਪਨਿੰਗ ਹੋਈ, ਘੋੜੀ ਦਾ ਜਿਹੜਾ ਐਮਬ੍ਰੀਓ ਸੀ, ਭਾਵ ਜਿਹੜੀ ਫੋਲਪੀਅਨ ਟਿਊਬ ਦੇ ਵਿੱਚ ਐਗ ਤੇ ਸਪਰਮ ਦੀ ਮੀਟਿੰਗ ਹੋਈ ਸੀ, ਜੋ ਉਹਦੇ ਤੋਂ ਅੱਗੇ ਰਿਜ਼ਲਟ ਹੋਇਆ ਸੀ, ਭਾਵ ਉਹਨਾਂ ਦੇ ਮਿਲਣ ਨਾਲ ਜੋ ਐਮਬ੍ਰੀਓ ਬਣਿਆ ਸੀ, ਉਹਦੀ ਕਿਸੇ ਕਾਰਨ ਕਰਕੇ ਡੈਥ ਹੋ ਗਈ। ਉਹਦੇ ਪਿੱਛੇ ਨੰਬਰ ਆਫ ਕਾਰਨ ਨੇ। ਪਹਿਲੀ ਗੱਲ ਤਾਂ ਕਈ ਵਾਰ ਤਾਂ ਕੀ ਹੁੰਦਾ, ਯੂਟਰਸ ਦਾ ਜਿਹੜਾ ਐਨਵਾਇਰਮੈਂਟ ਆ ਉਹ ਸਹੀ ਨਹੀਂ ਰਹਿੰਦਾ, ਪੀਐਚ ਵੈਲਿਊ ਖਰਾਬ ਹੋ ਜਾਂਦੀ ਆ, ਬਹੁਤ ਸਾਰੇ ਢੇਰ ਸਾਰੇ ਕਾਰਨ ਨੇ।
ਤੇ ਘੋੜੀਆਂ ਦੇ ਵਿੱਚ ਕੀ ਹੁੰਦਾ, ਐਮਬਰੀਓ ਦੀ ਡੈਥ ਹੋ ਜਾਂਦੀ ਆ ਤੇ ਜਿਹੜਾ ਓਵਰੀਆਂ ਦੇ ਉੱਤੇ ਸਾਈਕਲ ਆ ਉਹ ਸਟਾਰਟ ਨਹੀਂ ਹੁੰਦਾ ਤੇ ਜਿਹੜਾ CL ਆ ਉਹ ਜਿਉਂ ਦਾ ਤਿਉਂ ਬਣਿਆ ਰਹਿੰਦਾ, ਘੋੜੀਆਂ ਫੋਲੀਕਲ ਤਿਆਰ ਨਹੀਂ ਕਰਦੀਆਂ। ਇਹ ਵੀ ਕਾਰਨ ਹੁੰਦਾ ਘੋੜੀ ਗੱਭਣ ਵਾਲੇ ਲੱਛਣ ਸ਼ੋਅ ਕਰੀ ਜਾਂਦੀ ਆ। ਇਹਦੇ ਤੇ ਇੱਕ ਵੀਡੀਓ ਪ੍ਰੋਪਰ ਬਣਾਵਾਂਗੇ ਜਿਹਨੂੰ ਸੀਡੋਸਾਈਸਿਸ ਕਹਿੰਦੇ ਨੇ। ਘੋੜੀਆਂ ਪ੍ਰੈਗਨੈਂਟ ਵਾਲੇ ਲੱਛਣ ਸ਼ੋਅ ਕਰਦੀਆਂ ਨੇ। ਪਹਿਲੇ 1, 1.5, 2 ਮਹੀਨੇ ਤੱਕ ਤੁਸੀਂ ਚੈੱਕ ਕਰਾਉਂਦੇ ਹੋ, ਮੈਨੂਅਲ ਚੈੱਕ ਕਰਾਉਂਦੇ ਹੋ, ਚਾਹੇ ਤੁਸੀਂ ਦੂਸਰੇ ਲੋਟ ਵੀ ਚੈੱਕ ਕਰਾ ਲਿਆ, ਚੈੱਕ ਕਰਦੇ ਨੇ ਡਾਕਟਰ ਤੇ ਉਹ ਪ੍ਰੈਗਨੈਂਟ ਹੁੰਦੀ ਹੈ ਘੋੜੀ। ਬਟ ਕੀ ਹੈ, ਜਦੋਂ ਤੁਸੀਂ 4-5 ਮਹੀਨੇ ਬਾਅਦ ਉਹਨੂੰ ਚੈੱਕ ਕਰਾਉਂਦੇ ਹੋ ਤਾਂ ਉਹ ਜਿਹੜੀ ਗਰੋਥ ਆ ਬਿਲਕੁਲ ਖਤਮ ਹੋ ਜਾਂਦੀ ਆ। ਉਹਦੇ 'ਚ ਕੀ ਹੁੰਦਾ, ਜਿਹੜਾ ਐਮਬਰੀਓ ਆ ਉਹ ਫਿਰ ਬਹੁਤ ਸਾਰੇ ਲੋਕਾਂ ਦੇ ਸਵਾਲ ਉਹਨਾਂ ਨੂੰ ਬੱਚਾ ਤਾਂ ਸਿੱਟਿਆ ਨਹੀਂ ਜੀ, ਉਹ ਜਿਹੜਾ ਐਮਬਰੀਓ ਆ ਉਹ ਜਿਹੜਾ ਫੀਟਸ ਬੰਬ ਬਣਨਾ ਸ਼ੁਰੂ ਹੋ ਗਿਆ, ਜਿਹੜਾ ਬੰਬ ਹੁੰਦਾ ਫੀਟਸ ਉਹ ਬਣਨਾ ਸ਼ੁਰੂ ਹੋ ਗਿਆ, ਪਰ ਜਿਹੜਾ ਉਹਦੇ ਵਿੱਚ ਐਮਬਰੀਓ ਸੀ ਉਹਨੇ ਗਰੋਥ ਹੀ ਨਹੀਂ ਕੀਤੀ, ਠੀਕ ਹੈ, ਉਹਨੂੰ ਸੀਡੋਸਾਈਸਿਸ ਕਹਿੰਦੇ ਨੇ। ਇਹਦੇ ਬਾਰੇ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ। ਤੇ ਇਹ ਸਾਰੇ ਮੇਨ ਕਾਰਨ ਰਹਿੰਦੇ ਨੇ ਘੋੜੀਆਂ ਦੇ ਹੀਟ ਨਾ ਕੱਢਣ ਦੇ। ਦੋਸਤੋ, ਜਿਹੜੀ ਵੀ ਤੁਹਾਨੂੰ ਡਾਊਟ ਹੋਇਆ ਥੱਲੇ ਕਮੈਂਟ ਜ਼ਰੂਰ ਕਰਿਓ, ਆਪਾਂ ਉਹਦੇ ਤੇ ਵੀ ਵੀਡੀਓ ਬਣਾਵਾਂਗੇ। ਹੁਣ ਜਿੰਨੀਆਂ ਵੀ ਬੇਸਿਕ ਵੀਡੀਓ ਸੀ ਆਪਾਂ ਪਾ ਚੁੱਕੇ ਹਾਂ। ਹੁਣ ਮੈਂ ਚਾਹੁੰਦਾ ਵੀ ਘੋੜਿਆਂ ਦੇ ਆਪਾਂ ਪਹਿਲੀ ਪੌੜੀ ਚੜ੍ਹੀਏ ਤੇ ਥੋੜ੍ਹਾ ਜਿਹਾ ਜਿਹੜਾ ਨੈਕਸਟ ਲੈਵਲ ਦਾ ਜੋ ਮੇਰੀ ਜ਼ਿੰਦਗੀ ਦਾ ਸੁਪਨਾ, ਮੈਂ ਘੋੜਿਆਂ ਵਾਸਤੇ ਇੰਨਾ ਕੁਛ ਕਰਕੇ ਜਾਵਾਂ ਜਾਂ ਇੰਨੀ ਜਾਣਕਾਰੀ ਸਾਂਝੀ ਕਰਕੇ ਜਾਵਾਂ ਕਿ ਲੋਕ ਘੋੜੇ ਕੋਈ ਅਸੀਸ ਦੇਣ। ਠੀਕ ਹੈ ਜੀ, thank you ਦੋਸਤੋ, ਮਿਲਦੇ ਨੈਕਸਟ ਵੀਡੀਓ 'ਚ।